ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਚਰਨਾਂ ਦੇ ਪਾਸ ਜੁੜ ਕਰਕੇ ਬੈਠ ਕੇ ਇਹਨਾਂ ਸਵਾਸਾਂ ਨੂੰ ਸਫਲ ਕਰਨ ਦਾ ਯਤਨ ਕਰ ਰਹੇ ਹਾਂ। ਸਤਿਗੁਰ ਫਰਮਾਨ ਕਰਦੇ ਨੇ, ਹੇ ਪ੍ਰਾਣੀ, ਇਹ ਅਮੋਲਕ ਜਨਮ ਮਨੁੱਖਾ ਜਨਮ ਤੈਨੂੰ ਮਿਲਿਆ, ਇਹ ਸਮਾਂ ਮਿਲਿਆ ਹੈ ਜਿਸ ਵਿੱਚ ਤੂੰ ਇਹ ਵੇਖਣਾ ਹੈ ਕਿ ਮੈਂ ਕਿਸ ਨੂੰ ਮੰਨਾਂ, ਕਿਸ ਨੂੰ ਧਿਆਵਾਂ, ਕਿਸ ਦੇ ਦਰ ਤੇ ਜਾਵਾਂ, ਤਾਂ ਜੋ ਕਿ ਮੇਰਾ ਇਹ ਅਮੋਲਕ ਜੀਵਨ, ਹੀਰਿਆਂ ਵਰਗਾ ਜੀਵਨ ਕੌਡੀਆਂ ਬਦਲੇ ਨਾ ਚਲਾਇਆ ਜਾਵੇ। ਫਿਰ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਨੇ, ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ। ਸਤਿਗੁਰ ਬਾਣੀ ਅੰਦਰ ਕਹਿੰਦੇ, ਭਾਈ ਜਿਸ ਦਾ ਮਾਲਕ ਆਪ ਨੰਗਾ ਭੁੱਖਾ ਹੋਵੇ, ਉਸ ਦਾ ਨੌਕਰ ਕਿੱਥੋਂ ਰੱਜ ਕੇ ਖਾ ਸਕਦਾ? ਫਿਰ ਪਾਤਸ਼ਾਹ ਕਹਿੰਦੇ, ਭਾਈ ਜੇ ਨੌਕਰ ਨੂੰ ਕਿਸੇ ਚੀਜ਼ ਦੀ ਲੋੜ ਹੈ, ਉਹ ਮਾਲਕ ਕੋਲ ਨਾ ਹੋਵੇ ਤੇ ਉਹ ਨੌਕਰ ਨੂੰ ਕਿੱਥੋਂ ਮਿਲਣੀ ਹੈ? ਬਾਣੀ ਅੰਦਰ ਪਿਆਰੋ ਉਦਾਹਰਨਾਂ ਦਿੱਤੀਆਂ ਨੇ। ਪਰ ਆਪਾਂ ਜਿਸ ਦਰ ਤੇ ਬੈਠੇ ਹਾਂ ਨਾ, ਜਿਹੜੇ ਦਰ ਨਾਲ ਆਪਾਂ ਜੁੜੇ ਹਾਂ ਪਿਆਰਿਓ, ਇਹ ਦਰ ਐਸਾ ਹੈ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਇਹ ਅਕਾਲ ਪੁਰਖ ਪਰਮਾਤਮਾ ਐਸਾ ਹੈ ਜਿਹੜਾ ਦਾਤਾਂ ਦੇਣ ਵਾਲਾ। ਜਿਸ ਦਰ ਤੇ ਆਪਾਂ ਜੁੜੇ ਹਾਂ ਨਾ ਪਿਆਰਿਓ, ਆਪਣਾ ਖਸਮ, ਆਪਣਾ ਰੱਬ ਰੱਜਿਆ ਹੋਇਆ, ਜਿਹਦੇ ਦਰ ਤੇ ਭੰਡਾਰ ਭਰੇ ਹੋਏ ਨੇ, ਜਿੱਥੋਂ ਕੋਈ ਤੋਟ ਨਹੀਂ, ਜਿੱਥੋਂ ਹਰ ਇੱਕ ਚੀਜ਼ ਮਿਲਣੀ ਹੈ, ਜਿੱਥੋਂ ਕੋਈ ਭੁੱਖਾ ਨਹੀਂ ਜਾਂਦਾ, ਜਿੱਥੇ ਝੋਲੀ ਖਾਲੀ ਆਉਂਦੀ ਹੈ ਤੇ ਭਰ ਕੇ ਜਾਂਦੀ ਹੈ, ਆਪਾਂ ਉਸ ਦਰ ਨਾਲ ਜੁੜੇ ਹਾਂ। ਆਖੋ ਸਤਨਾਮ। ਇਹ ਦਰ ਹੈ ਪਿਆਰਿਓ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਆਪਾਂ ਵੇਖਣਾ ਹੈ ਕਿ ਜਿਸ ਦਰ ਨਾਲ ਜੁੜੇ ਹਾਂ ਉਹ ਦਰ ਕੈਸਾ ਹੈ। ਕਈ ਵਾਰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਪਾਹਨ ਉਸ ਕੋ, ਭਾਵ ਇਹ ਪੱਥਰ ਜਿਹੜਾ ਹੈ ਕਈ ਵਾਰ ਉਸ ਨੂੰ ਡੁੱਬ ਜਾਂਦਾ ਲੈ ਕੇ ਨਾਲ, ਉਹ ਪੱਥਰ ਨੇ ਆਪ ਤੇ ਡੁੱਬਣਾ। ਕਈ ਵਾਰ ਆਪਣਾ ਭਰੋਸਾ, ਆਪਣੀ ਟੇਕ ਕਿਸੇ ਪੱਥਰ ਤੇ ਹੋਵੇ, ਪਰ ਪਾਤਸ਼ਾਹ ਕਹਿੰਦੇ ਉਹ ਪੱਥਰ ਜਿਹੜਾ ਹੈ ਉਹ ਪੱਥਰ ਆਪ ਡੁੱਬਦਾ ਤੇ ਨਾਲ ਆਪਣੇ ਨਾਲ ਆਪਾਂ ਨੂੰ ਵੀ ਡੁਬੋ ਲੈਂਦਾ। ਫਿਰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਠਾਕੁਰ ਮੇਰਾ ਸੱਦ ਬੋਲੰਤਾ। ਇਹ ਪਾਤਸ਼ਾਹ ਅਕਾਲ ਪੁਰਖ ਬੋਲਦਾ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਸਵਾਲ ਪੁੱਛੀਏ, ਇਹ ਜਵਾਬ ਦਿੰਦੇ ਨੇ ਪਿਆਰਿਓ।
ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਆਪਾਂ ਆਪ ਚੁਣਨਾ ਹੈ ਕਿ ਭਾਈ ਅਸੀਂ ਕਿਸ ਦਰ ਜਾਣਾ ਹੈ, ਕਿਸ ਦਰ ਤੇ ਜਾ ਕੇ ਅਸੀਂ ਜੁੜਨਾ ਹੈ, ਜਿਸ ਦਰ ਤੇ ਜੁੜ ਕੇ ਸਾਡਾ ਇਹ ਜੀਵਨ ਹੀਰਿਆਂ ਵਰਗਾ ਇਹ ਕੌਡੀਆਂ ਬਦਲੇ ਨਾ ਚਲਿਆ ਜਾਵੇ। ਆਪਾਂ ਆਪ ਵੇਖਣਾ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਆਓ ਆਪਾਂ ਰਾਜਾ ਸਾਹਿਬ ਮਹਾਰਾਜ ਦੇ ਬਚਨ ਸਰਵਣ ਕਰੀਏ। ਪਾਤਸ਼ਾਹ ਫਰਮਾਨ ਕਰਦੇ ਨੇ, ਕੀ ਕਹਿ ਰਹੇ ਨੇ? ਸਵਈਆ ਐਨ ਮੋਹਾਤਮਾ ਮਤ ਵਿਖੇ ਮਤ, ਮਲਨ ਹੋ ਜਾਤ ਹੈ ਸੰਗ ਕੁਸੰਗੀ। ਰਾਜਾ ਸਾਹਿਬ ਮਹਾਰਾਜ, ਆਪਾਂ ਪਹਿਲਾਂ ਬਾਣੀ ਅੰਦਰ ਫਰਮਾਨ ਸਰਵਣ ਕੀਤਾ। ਪਾਤਸ਼ਾਹ ਕਹਿੰਦੇ, ਭਾਈ ਆਪਾਂ ਵੇਖਣਾ ਹੈ ਕਿ ਕਿਸ ਤਰ੍ਹਾਂ ਇਸ ਦੁਨੀਆ ਤੋਂ ਅਸੀਂ ਇਹ ਜੀਵਨ ਅਮੋਲਕ ਜਿਹੜਾ ਮਿਲਿਆ ਹੈ, ਇਹਨੂੰ ਬਚਾ ਕੇ ਲੈ ਜਾਈਏ, ਇਹ ਜੀਵਨ ਵਾਲੀ ਬਾਜੀ ਹਾਰਨ ਤੋਂ ਬਚ ਜਾਈਏ, ਇਹ ਆਪਾਂ ਵੇਖਣਾ ਹੈ। ਤੇ ਫਿਰ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਸੱਤ ਮੱਤ ਵਿੱਚ ਰਹਿੰਦਿਆਂ ਮਤਾ ਹੇ ਮਨਾ, ਕਿਤੇ ਕੁਸੰਗੀਆਂ ਦਾ ਸੰਗ ਨਾ ਕਰ ਬੈਠੀਂ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਕਿਤੇ ਕੁਸੰਗੀਆਂ ਦਾ ਸੰਗ ਨਾ ਕਰ ਬੈਠੀਂ। ਪਰ ਮਾਫ ਕਰਿਓ ਮਹਾਰਾਜ ਦੀ ਆਪਾਂ ਗੋਦ ਵਿੱਚ ਬੈਠੇ ਹਾਂ ਪਿਆਰਿਓ, ਆਪਾਂ ਤੇ ਗੁਰਦੁਆਰਾ ਸਾਹਿਬ ਵਿੱਚ ਵੀ ਆ ਕੇ ਕੁਸੰਗਤ ਭਾਲਦੇ ਹਾਂ ਕਿ ਸਾਨੂੰ ਕੋਈ ਕੁਸੰਗੀ ਮਿਲ ਜਾਵੇ ਜਿਹੜਾ ਸਾਰੇ ਪਿੰਡ ਦੀ ਖਬਰ ਦੱਸ ਦੇਵੇ। ਆਪਾਂ ਨੂੰ ਉੱਥੇ ਬੈਠਣਾ ਚੰਗਾ ਲੱਗਦਾ ਜਿੱਥੇ ਸਾਰੇ ਜੱਗ ਦੀ, ਸਾਰੇ ਪਿੰਡ ਦੀ ਨਿੰਦਿਆ ਹੁੰਦੀ ਹੋਵੇ। ਆਪਣਾ ਮਨ ਸੁਣਨਾ ਚਾਹੁੰਦਾ ਕਿ ਜਿਹੜਾ ਮੇਰੇ ਖਿਲਾਫ ਹੈ ਮੈਂ ਉਹਦੀ ਕੋਈ ਗੱਲ ਸੁਣਾਂ, ਕੋਈ ਨਿੰਦਿਆ ਉਹਦੀ ਕਰ ਦੇਵੇ ਤੇ ਮੇਰੇ ਕੰਨ ਨੂੰ ਰਸ ਤਾਂ ਮਿਲਣਾ। ਪਰ ਮਹਾਰਾਜ ਪਾਤਸ਼ਾਹ ਫਰਮਾਨ ਕਰਦੇ ਨੇ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਕਿਉਂਕਿ ਰਾਜਾ ਸਾਹਿਬ ਮਹਾਰਾਜ ਨੂੰ ਯਾਦ ਕਰਦੇ ਹਾਂ, ਆਪਾਂ ਕਹਿੰਦੇ ਅਸੀਂ ਰਾਜਾ ਸਾਹਿਬ ਨੂੰ ਮੰਨਦੇ ਹਾਂ, ਪਰ ਪਾਤਸ਼ਾਹ ਕਹਿੰਦੇ ਮਨਾ ਯਾਦ ਰੱਖੀਂ ਕਿਤੇ ਭੁੱਲ ਕੇ ਵੀ ਕੁਸੰਗਤ ਵਾਲੇ ਦਾ ਸੰਗ ਨਾ ਕਰ ਲਵੀਂ। ਪਰ ਆਪਾਂ ਨੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਵੀ ਭਾਲਦੇ ਹਾਂ ਕਿ ਸਾਨੂੰ ਕੁਸੰਗਤ ਮਿਲੇ, ਸਾਨੂੰ ਕੋਈ ਗੁਰੂ ਦੀ ਗੱਲ ਕਰਨ ਵਾਲਾ ਨਾ ਮਿਲੇ। ਜੇ ਕਿਤੇ ਸਪੀਕਰ ਦੀ ਆਵਾਜ਼ ਜ਼ਿਆਦਾ ਹੋਵੇ ਨਾ, ਆਪਾਂ ਕਹਿੰਦੇ ਸਪੀਕਰ ਦੀ ਆਵਾਜ਼ ਘੱਟ ਜਾਵੇ ਪਰ ਸਾਨੂੰ ਇੱਕ ਦੂਜੇ ਦੀ ਗੱਲ ਸੁਣ ਜਾਵੇ। ਆਪਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਵੀ ਚਾਹੁੰਦੇ ਹਾਂ ਕਿ ਸਾਨੂੰ ਐਸਾ ਸੰਗੀ ਮਿਲੇ ਜਿਹੜਾ ਕਿਸੇ ਦੀ ਨਿੰਦਿਆ ਕਰਨ ਵਾਲਾ ਹੋਵੇ, ਜਿਹੜਾ ਕਿਸੇ ਦਾ ਮਾੜਾ ਕਰਨ ਵਾਲਾ ਹੋਵੇ। ਪਰ ਰਾਜਾ ਸਾਹਿਬ ਮਹਾਰਾਜ ਵਰਜਿਤ ਕਰਦੇ ਨੇ, ਪਾਤਸ਼ਾਹ ਫਰਮਾਨ ਕਰਦੇ ਨੇ, ਭਾਈ ਐਸਾ ਕਦੇ ਮਨ ਭੁੱਲ ਕੇ ਵੀ ਕੰਮ ਨਾ ਕਰ ਲਵੀਂ, ਕਿਸੇ ਕੁਸੰਗਤ ਦੀ ਸੰਗਤ ਨਾ ਕਰ ਲਵੀਂ, ਜਿਹੜਾ ਕੁਸੰਗੀ ਹੋਵੇ। ਪਾਤਸ਼ਾਹ ਕਹਿੰਦੇ ਭੁੱਲ ਕੇ ਵੀ ਉਹਦਾ ਸੰਗ ਨਾ ਕਰ ਬੈਠੀਂ, ਕਿਉਂਕਿ ਪਾਤਸ਼ਾਹ ਦਾ ਫਰਮਾਨ ਹੈ, ਆਪਾਂ ਬਾਣੀ ਅੰਦਰ ਸਰਵਣ ਕਰਦੇ ਹਾਂ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਹੈ ਜਾਈਐ ਭਾਗ। ਇਹ ਐਵੇਂ ਨਹੀਂ ਕਿਹਾ ਪਿਆਰਿਓ, ਕਿਉਂਕਿ ਜਿਹੜਾ ਕੁਸੰਗੀ ਹੈ ਨਾ, ਮਾੜੀ ਸੰਗਤ ਵਾਲਾ ਹੈ, ਉਹਦਾ ਇੱਕ ਨਾ ਇੱਕ ਟਾਈਮ ਆਉਣਾ, ਅਸਰ ਹੋਣਾ ਹੀ ਹੋਣਾ ਪਿਆਰਿਓ।
ਜੈਸਾ ਕੋਈ ਕਰਮ ਕਮਾਉਂਦਾ ਨਾ, ਉਹਦਾ ਅਸਰ ਇੱਕ ਨਾ ਇੱਕ ਦਿਨ ਮਨ ਤੇ ਹੋਣ ਲੱਗ ਪੈਂਦਾ। ਇਹ ਮਨ ਨੂੰ, ਇਹ ਕੰਨਾਂ ਨੂੰ ਇੱਕ ਚਸਕਾ ਲੱਗਿਆ ਹੈ ਕਿ ਆਪਾਂ ਨੂੰ ਕੋਈ ਨਿੰਦਿਆ ਵਾਲਾ, ਚੁਗਲੀ ਵਾਲਾ ਮਿਲੇ ਤੇ ਸਾਡਾ ਟਾਈਮ ਪਾਸ ਤਾਂ ਹੋਣਾ। ਪਾਤਸ਼ਾਹ ਕਹਿੰਦੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਪਾਤਸ਼ਾਹ ਕਹਿੰਦੇ ਇੱਕ ਸੰਗੀ ਦਾ ਹਾਲ ਪਤਾ ਕਿਵੇਂ ਹੈ? ਇੱਕ ਚੰਗਾ ਇਨਸਾਨ ਜਿਹੜਾ ਰੋਜ਼ ਗੁਰਦੁਆਰਾ ਸਾਹਿਬ ਆਉਂਦਾ ਹੈ, ਆ ਕੇ ਬਾਣੀ ਵੀ ਪੜ੍ਹਦਾ ਹੈ, ਸਿਮਰਨ ਵੀ ਕਰਦਾ ਹੈ, ਜਿਹੜਾ ਮਨ ਵਿੱਚ ਸੋਚਦਾ ਹੈ ਕਿ ਮੈਂ ਰਾਜਾ ਸਾਹਿਬ ਜੀ ਦੇ ਦਰ ਤੋਂ ਕੁਝ ਨਾ ਕੁਝ ਲੈ ਕੇ ਜਾਣਾ। ਇਹ ਆਉਂਦਾ ਤੇ ਹੈ, ਪਰ ਅੱਗੇ ਆ ਕੇ ਕੁਸੰਗਤ ਵਾਲਾ ਮਿਲ ਜਾਂਦਾ ਹੈ। ਪਾਤਸ਼ਾਹ ਕਹਿੰਦੇ ਇਹਦਾ ਹਾਲ ਉਹ ਹੋ ਜਾਂਦਾ ਹੈ ਜਿਵੇਂ ਇੱਕ ਕੇਲੇ ਦਾ ਦਰਖਤ ਬੇਰੀ ਦੇ ਨਿਕਟ ਵਸ ਜਾਵੇ। ਜਦੋਂ ਹਨੇਰੀ ਆਵੇਗੀ, ਉਹ ਬੇਰੀ ਝੂਲੇਗੀ, ਉਹ ਬੇਰੀ ਝੂਮੇਗੀ ਤੇ ਜਿਹੜੇ ਕੇਲੇ ਦੇ ਦਰਖਤ ਨੇ ਉਹਨਾਂ ਦੇ ਪੱਤੇ ਪਾੜ ਦਿੱਤੇ ਜਾਣਗੇ। ਪਾਤਸ਼ਾਹ ਕਹਿੰਦੇ ਐਸਾ ਹਾਲ ਹੈ ਕੁਸੰਗਤ ਕਰਨ ਵਾਲੇ ਦੇ ਨਾਲ ਸੰਗਤ ਕਰਨ ਵਾਲੇ ਦਾ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਹੇ ਮਨਾ, ਭੁੱਲ ਕੇ ਵੀ ਕੁਸੰਗਤ ਕੁਸੰਗੀ ਦਾ ਸੰਗ ਨਾ ਕਰ ਬੈਠੀ। ਭੂਲ ਕਰੋ ਨਹੀਂ ਨੇੜ ਕਬੀ, ਇਨ ਮੇਲ ਸੇ ਖੇਲ ਹੋ ਜਾਏ ਕੁਰੰਗੀ। ਰਾਜਾ ਸਾਹਿਬ ਕਹਿੰਦੇ ਭਾਈ ਕਦੇ ਭੁੱਲ ਕੇ ਵੀ ਕੁਸੰਗੀਆਂ ਦੀ ਸੰਗਤ ਨਾ ਕਰੋ, ਇਹਨਾਂ ਦੇ ਮੇਲ ਤੋਂ ਖੇਲ ਵਿਗੜ ਜਾਂਦੀ ਹੈ। ਕਿਉਂਕਿ ਆਪਾਂ ਪਿਆਰੋ ਸਰਵਣ ਕਰਦੇ ਹਾਂ, ਜਿਹੜੀ ਇਹ ਆਪਣੀ ਜ਼ਿੰਦਗੀ ਵਾਲੀ ਬੇੜੀ ਹੈ ਨਾ, ਜਦੋਂ ਮਨੁੱਖਾ ਜਨਮ ਇਨਸਾਨ ਨੂੰ ਮਿਲਦਾ ਹੈ, ਇਹ ਇੱਕ ਸੱਚ ਹੈ ਪਿਆਰਿਓ, ਮਹਾਰਾਜ ਦੀ ਬਾਣੀ ਵੀ ਇਸ ਗੱਲ ਦੀ ਉਦਾਹਰਨ ਦਿੰਦੀ ਹੈ। ਜਦੋਂ ਇਨਸਾਨ ਨੂੰ ਮਨੁੱਖਾ ਜਨਮ ਮਿਲਦਾ ਨਾ, ਉਦੋਂ ਸਮਝ ਲਵੋ ਵੀ ਆਪਾਂ ਕਿਨਾਰੇ ਤੇ ਪਹੁੰਚ ਚੁੱਕੇ ਹਾਂ। ਇੱਕ ਪਾਸੇ ਡੁੱਬਣ ਵਾਲਾ ਸਮੁੰਦਰ ਹੈ, ਪਰ ਆਪਾਂ ਕਿਨਾਰੇ ਤੇ ਪਹੁੰਚੇ ਹਾਂ, ਸਾਹਮਣੇ ਸਤਿਗੁਰੂ ਹੈ, ਸਾਹਮਣੇ ਉਹ ਇੱਕ ਓੰਕਾਰ ਹੈ, ਉਹ ਦਾਤਾਂ ਦੇਣ ਵਾਲਾ ਜਿਹਦੇ ਨਾਲ ਆਪਾਂ ਮੇਲ ਕਰਨਾ ਹੈ। ਕਿਉਂਕਿ ਏਕ ਨੂਰ ਤੇ ਸਭ ਜਗ ਉਪਜਿਆ, ਆਪਾਂ ਬਾਣੀ ਅੰਦਰ ਪੜ੍ਹਦੇ ਹਾਂ ਨਾ, ਇੱਕ ਨੂਰ ਤੋਂ ਜਿੱਥੋਂ ਆਪਾਂ ਵਿਛੜ ਕੇ ਆਏ ਹਾਂ, ਉਹ ਨੂਰ ਸਾਹਮਣੇ ਹੈ, ਹੁਣ ਉਹਨੂੰ ਮਿਲਣ ਦੀ ਵਾਰੀ ਹੈ। ਪਰ ਜਦੋਂ ਆਪਾਂ ਜੀਵਨ ਲੈ ਕੇ, ਜਨਮ ਲੈ ਕੇ ਆਏ ਹਾਂ, ਪਾਤਸ਼ਾਹ ਕਹਿੰਦੇ ਇਹ ਮਨੁੱਖਾ ਜਨਮ ਜਦੋਂ ਤੈਨੂੰ ਮਿਲ ਗਿਆ ਨਾ, ਤੂੰ ਸਮਝ ਲਵੀਂ ਕਿ ਸਾਹਮਣੇ ਉਹ ਪਰਮਾਤਮਾ ਤੈਨੂੰ ਮਿਲਣ ਵਾਸਤੇ ਖੜ੍ਹਾ ਹੈ, ਪਰ ਇੱਕ ਪਾਸੇ ਕੁਸੰਗੀ ਹੈ। ਤੇ ਪਾਤਸ਼ਾਹ ਕਹਿੰਦੇ ਇੱਕਦਮ ਤੂੰ ਕਿਨਾਰੇ ਤੇ ਖੜ੍ਹਾ ਹੈ, ਹੁਣ ਤੇਰੀ ਮਰਜ਼ੀ ਹੈ ਤੂੰ ਪਾਰ ਲੰਘਣਾ ਹੈ ਜਾਂ ਫਿਰ ਪਿੱਛੇ ਜਾ ਕੇ ਡੁੱਬਣਾ ਹੈ। ਇਹ ਰਾਜਾ ਸਾਹਿਬ ਮਹਾਰਾਜ ਦਾ ਫਰਮਾਨ ਹੈ। ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਕੁਸੰਗੀਆਂ ਦੀ ਸੰਗਤ ਕਰੇਗਾ ਨਾ, ਤੇ ਗੱਲ ਸਮਝ ਲਵੀਂ ਖੇਲ ਵਿਗੜ ਜਾਵੇਗਾ।
ਜਦੋਂ ਆਪਾਂ ਰਾਜਾ ਸਾਹਿਬ ਦੇ ਬਚਨ ਸਰਵਣ ਕਰਦੇ ਨਾ, ਪਾਤਸ਼ਾਹ ਨੇ ਸ਼ਤਰੰਜ ਦੀ ਉਦਾਹਰਨ ਦਿੱਤੀ ਹੈ, ਜਾਨਵਰਾਂ ਦੀ ਉਦਾਹਰਨ ਦਿੱਤੀ ਹੈ, ਅਖੀਰ ਵਿੱਚ ਕੀ ਸਮਝਾਇਆ ਹੈ? ਭਾਈ ਇਹ ਜਿਹੜਾ ਜੀਵਨ ਹੈ ਇਹ ਅਮੋਲਕ ਹੈ, ਇਹ ਜਾ ਰਿਹਾ ਕੋਡੀਆਂ ਬਦਲੇ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਵੈਰੀ ਨੇ। ਇਹ ਜਿਹੜਾ ਆਪਣਾ ਮਨ ਹੈ, ਇਹ ਮਨ ਕੈਸਾ ਹੈ? ਪਾਤਸ਼ਾਹ ਕਹਿੰਦੇ ਇਹ ਮਨ ਆਪਣਾ ਹੈ ਤੇ ਆਪਣਾ, ਪਰ ਇਹ ਦੂਜਿਆਂ ਦੇ ਵਿਰੋਧੀਆਂ ਦੇ ਪੱਖ ਵਿੱਚ ਭੁਗਤ ਗਿਆ। ਜਿਵੇਂ ਕੋਈ ਆਪਣਾ ਖਾਸ ਹੋਵੇ ਨਾ, ਆਪਣਾ ਖਾਸ ਹੋਵੇ, ਆਪਾਂ ਕਹਿੰਦੇ ਭਾਈ ਸਾਡੇ ਖਿਲਾਫ ਇਹ ਗਵਾਹੀ ਦੇ ਗਿਆ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਹ ਮਨ ਵੀ ਦੂਸਰੇ ਪਾਸੇ ਹੈ, ਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜੇ ਹਰਾਣਾ ਹੈ ਤੇ ਇਹ ਗਿਆਨ ਰੂਪੀ ਨਾਲ, ਇਹ ਗੁਰੂ ਦੀ ਸੰਗਤ ਨਾਲ, ਰੋਜ਼ ਗੁਰੂ ਦੀ ਸੰਗਤ ਵਿੱਚ ਬੈਠ ਕੇ ਇਹਨਾਂ ਪੰਜਾਂ ਵਿਕਾਰਾਂ ਨੂੰ ਹਰਾਇਆ ਜਾ ਸਕਦਾ ਹੈ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਗੱਲ ਯਾਦ ਰੱਖੀ, ਤੂੰ ਕਿਨਾਰੇ ਤੇ ਪਹੁੰਚਿਆ ਪਰ ਤੂੰ ਆਪਣੇ ਆਪ ਨੂੰ ਦੁਬਾਰਾ ਵਿੱਚ ਧੱਕ ਰਿਹਾ ਹੈ ਕਿ ਇਹ ਦੁਨੀਆ ਤੇ ਸੰਸਾਰ ਤੇ 84 ਲੱਖ ਜਨਮ ਦੁਬਾਰਾ ਮਿਲਣੇ ਨੇ। ਇਹ ਦੁਨੀਆ ਤੇ ਨਰਕ ਤੇ ਸਵਰਗ ਭੁਗਤਣਾ ਪੈ ਸਕਦਾ ਹੈ, ਪਰ ਤੇਰੇ ਕਰਮਾਂ ਕਰਕੇ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਨੀਤ ਕੋ ਤੋੜ ਅਨੀਤ ਕਰੇ, ਨਾਹਿ ਮੀਤ ਪ੍ਰੀਤ ਹੈ ਪਾਂਬਰ ਚੰਗੀ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਸਹੀ ਰਸਤਾ ਛੱਡ ਕੇ ਓਝੜ ਪੈਣਾ ਠੀਕ ਨਹੀਂ। ਇੱਕ ਬੰਦਾ ਨਾ ਜਦੋਂ ਕਿਤੇ ਤੁਰਦਾ, ਉਹਦਾ ਮਨ 'ਚ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਭਾਵੇਂ ਕਿਲੋ 2 ਕਿਲੋਮੀਟਰ ਵੱਧ ਪੈ ਜਾਵੇ, ਪਰ ਰਸਤਾ ਸਾਫ਼ ਹੋਵੇ, ਰਸਤਾ ਸਾਫ਼ ਹੋਵੇ। ਕਿਉਂਕਿ ਜੇ ਕਿਤੇ ਜਾਣਾ ਨਾ ਦੂਰ, ਆਪਣੇ ਮਨ ਦਾ ਫੁਰਨਾ ਹੁੰਦਾ। ਤੇ ਰਾਜਾ ਸਾਹਿਬ ਕਹਿੰਦੇ ਭਾਈ ਗੱਲ ਯਾਦ ਰੱਖਿਓ, ਇਹ ਸਹੀ ਰਸਤਾ ਛੱਡ ਕੇ ਕਿਤੇ ਓਝੜ ਨਾ ਪੈ ਜਾਇਓ। ਇੱਕ ਪਰਿਵਾਰ ਇੱਥੋਂ ਲੁਧਿਆਣੇ ਜਾਣਾ ਸੀ ਪਿਆਰੇ, ਕਹਿੰਦੇ ਅਸੀਂ ਜਾਣਾ ਹੈ ਲੁਧਿਆਣੇ ਭੈਣੀ ਸਾਹਿਬ, ਭੈਣੀ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ ਪਿਆਰਿਓ ਇੱਥੋਂ ਰਹਿਪੇ ਤੋਂ। ਉਹ ਕਹਿੰਦੇ ਬਾਬਾ ਜੀ ਅਸੀਂ ਭੈਣੀ ਸਾਹਿਬ ਜਾਣਾ, ਅਸੀਂ ਸਾਹਮਣੇ ਓੜ ਤੋਂ ਪੁਲ ਪਾਰ ਕਰਕੇ ਲੰਘ ਜਾਈਏ। ਮੈਂ ਕਿਹਾ ਭਾਈ ਇੱਧਰੋਂ ਨਾ ਜਾਇਓ, ਰਸਤਾ ਬਹੁਤ ਖਰਾਬ ਹੈ, ਟਾਈਮ ਬਹੁਤ ਲੱਗਣਾ, ਰਸਤਾ ਬੜਾ ਖਰਾਬ ਹੈ। ਕਹਿੰਦੇ ਨਹੀਂ ਬਾਬਾ ਜੀ ਇੱਥੋਂ ਤੇ ਬਿਲਕੁਲ ਨੇੜੇ ਹੀ ਹੈ। ਜਦੋਂ ਪਿਆਰਿਓ ਗਏ ਨਾ, ਸੱਚ ਹੈ, ਕਹਿੰਦੇ ਬਾਬਾ ਜੀ 1.75 ਘੰਟੇ ਜਾਣ ਨੂੰ ਲੱਗੇ। ਫਿਰ ਦੁਬਾਰਾ ਮਾਛੀਵਾੜਾ ਸਾਹਿਬ ਤੋਂ ਘੁੰਮ ਕੇ ਆਏ, ਕਹਿੰਦੇ ਉਹੀ ਰਸਤਾ ਅਸੀਂ 45 ਕੁ ਮਿੰਟ 'ਚ ਪੂਰਾ ਕਰ ਲਿਆ। ਕਹਿਣ ਦਾ ਭਾਵ ਇਨਸਾਨ ਜਾਣ ਕੇ ਓਝੜਾਂ ਵਿੱਚ ਪੈਂਦਾ। ਹੁਣ ਪਾਤਸ਼ਾਹ ਦੀ ਬਾਣੀ ਕਹਿੰਦੀ ਭਾਈ ਕੁਸੰਗੀ ਦਾ ਸੰਗ ਨਹੀਂ ਕਰਨਾ। ਮਹਾਰਾਜ ਰੋਕ ਰਹੇ ਨੇ, ਰਾਜਾ ਸਾਹਿਬ ਮਹਾਰਾਜ ਫਰਮਾਨ ਕਰ ਰਹੇ ਨੇ, ਵਾਰ-ਵਾਰ ਆਪਾਂ ਨੂੰ ਵਰਜਿਤ ਕਰ ਰਹੇ ਨੇ, ਰੋਕ ਰਹੇ ਨੇ, ਪਰ ਆਪਾਂ ਜਾਣ ਜਾਣ ਕੇ ਜਾ ਕੇ ਉੱਥੇ ਬੈਠਣੇ ਆ ਜਿੱਥੇ ਕੁਸੰਗਤ ਹੋਵੇ।
ਜਿੱਥੇ ਗੁਰੂ ਦਾ ਕੋਈ ਨਾਮ ਜਪਣ ਵਾਲਾ, ਗੁਰੂ ਦੀ ਸੰਗਤ ਕਰਨ ਵਾਲਾ, ਉੱਥੇ ਭੀੜ ਘੱਟ ਹੋਵੇਗੀ, ਪਰ ਇੱਕ ਪਾਸੇ ਜਿੱਥੇ ਕੁਸੰਗੀ ਹੋਣਗੇ ਨਾ ਪਿਆਰਿਓ, ਉੱਥੇ ਭੀੜ ਵੱਧ ਜਾਵੇਗੀ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਖੇਲ ਵਿਗੜ ਜਾਣੀ ਹੈ, ਇਹ ਜ਼ਿੰਦਗੀ ਵਾਲੀ ਬਾਜੀ ਤੂੰ ਜਿੱਤਣ ਦੇ ਕਿਨਾਰੇ ਤੇ ਹੈ, ਪਰ ਤੇਰੇ ਕਰਮਾਂ ਕਰਕੇ, ਤੇਰੇ ਇਹਨਾਂ ਕਰਮਾਂ ਮਾੜਿਆਂ ਕਰਕੇ ਤੂੰ ਦੁਬਾਰਾ ਜ਼ਿੰਦਗੀ ਵਾਲੀ ਬਾਜੀ ਹਾਰ ਜਾਵੇਂਗਾ, ਦੁਬਾਰਾ 84 ਲੱਖ ਜਨਮ ਵਿੱਚ ਪਾਇਆ ਜਾਵੇਂਗਾ। ਇਹ ਜੀਵਨ ਜਿੱਤਿਆ ਹੋਇਆ ਤੂੰ ਦੁਬਾਰਾ ਹਾਰ ਕੇ ਚਲਿਆ ਜਾਵੇਂਗਾ। ਇਸ ਕਰਕੇ ਰਾਜਾ ਸਾਹਿਬ ਅਖੀਰਲੀਆਂ ਪੰਕਤੀਆਂ ਵਿੱਚ ਕੀ ਕਹਿ ਰਹੇ ਨੇ, ਆਓ ਸਰਵਣ ਕਰੀਏ। ਦਾਸ ਭਗਵਾਨ ਜੇ ਹੋਏ ਸਕੇ, ਕੁਝ ਬਾਤ ਕਰੋ ਕਿਤੇ ਪਾ ਸਤਸੰਗੀ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਓਝੜ ਰਸਤੇ ਪੈਣਾ ਇਹ ਤੈਨੂੰ ਖਿਲਾਫ ਹੈ, ਤੇਰੇ ਖਿਲਾਫ ਹੈ, ਇਸ ਕਰਕੇ ਇਸ ਤੋਂ ਬਚਣਾ ਹੈ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਹੇ ਮਿੱਤਰਾ, ਮਨਮੁਖ ਦੀ ਸੰਗਤ ਚੰਗੀ ਨਹੀਂ ਹੈ। ਪਤਾ ਤੇ ਆਪਾਂ ਨੂੰ ਸਭ ਨੂੰ ਹੈ ਕਿ ਭਾਈ ਮਨਮੁਖ ਦੀ ਸੰਗਤ ਚੰਗੀ ਨਹੀਂ ਹੈ। ਰਾਜਾ ਸਾਹਿਬ ਕਹਿੰਦੇ ਭਾਈ ਮਨਮੁਖ ਦੀ ਸੰਗਤ ਚੰਗੀ ਨਹੀਂ, ਤੇ ਰਾਜਾ ਸਾਹਿਬ ਕਥਨ ਕਰਦੇ ਨੇ ਕਿ ਜੇ ਹੋ ਸਕੇ ਤਾਂ ਸਤਸੰਗੀ ਪੁਰਸ਼ ਨੂੰ ਮਿਲ ਕੇ ਗੱਲਬਾਤ ਕਰ। ਜਿਹੜਾ ਸਤ ਸੰਗਤ ਵਾਲਾ ਕੋਈ ਪੁਰਸ਼ ਹੈ ਉਹਨੂੰ ਮਿਲ ਕੇ ਉਹਦੇ ਨਾਲ ਵਿਚਾਰ ਕਰਿਆ ਕਰ। ਜਿਹੜਾ ਕੋਈ ਗੁਰੂ ਦੀ ਗੱਲ ਦੱਸੇ ਉਹਦੇ ਨਾਲ ਬੈਠ ਕੇ ਵਿਚਾਰ ਕਰਿਆ ਕਰ, ਕਿਉਂਕਿ ਇਹ ਗੁਰੂ ਦੀ ਬਾਣੀ ਐਸਾ ਪਿਆਰੇ ਸ਼ਬਦ ਹੈ। ਜਿਵੇਂ ਆਪਾਂ ਕੋਈ ਦਵਾਈ ਮੈਡੀਸਨ ਖਾਂਦੇ ਹਾਂ ਨਾ, ਆਪਾਂ ਕਹਿੰਦੇ ਡਾਕਟਰ ਸਾਹਿਬ ਨੂੰ ਭਾਈ ਸਿਰ ਦਰਦ ਹੈ, ਉਹਨੇ ਆਪਾਂ ਨੂੰ ਇੱਕ ਗੋਲੀ ਦਿੱਤੀ, ਉਹ ਆਪਣੇ ਪੇਟ ਵਿੱਚ ਜਾਂਦੀ ਹੈ ਗੋਲੀ, ਪਰ ਉਹ ਗੋਲੀ ਆਪਣੇ ਆਪ ਸਿਰ ਦਾ ਦਰਦ ਮਿਟਾ ਦਿੰਦੀ ਹੈ। ਇਸੇ ਤਰ੍ਹਾਂ ਇਹ ਗੁਰੂ ਦੀ ਬਾਣੀ ਹੈ। ਬਾਣੀ ਆਪਾਂ ਰੋਜ਼ ਸੁਣਦੇ ਹਾਂ, ਰੋਜ਼ ਸੰਗਤ ਕਰਦੇ ਹਾਂ। ਇਹ ਗੁਰੂ ਦੀ ਸੰਗਤ ਕਰਨ ਨਾਲ ਗੁਰੂ ਨੂੰ ਪਤਾ ਆਪਣੇ ਅੰਦਰ ਵਿਕਾਰ ਕਿਹੜੇ ਨੇ, ਇਹ ਵਿਕਾਰ ਆਪਣੇ ਆਪ ਘਟਣੇ ਸ਼ੁਰੂ ਹੋ ਜਾਣੇ ਨੇ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਇਹ ਜਿਹੜੀ ਮੈਲ ਹੈ ਇਹ ਕਿਸੇ ਚੀਜ਼ ਨਾਲ ਨਹੀਂ ਧੋਈ ਜਾ ਸਕਦੀ। ਇਹ ਕਾਹਦੇ ਨਾਲ ਧੋਈ ਜਾਵੇਗੀ? ਉਹ ਧੋਪੈ ਨਾਵੈ ਕੈ ਸੰਗ। ਇਹ ਗੁਰੂ ਦੇ ਨਾਲ ਬੈਠ ਕੇ, ਗੁਰੂ ਦੀ ਸੰਗਤ ਵਿੱਚ ਬੈਠ ਕੇ, ਗੁਰੂ ਦਾ ਸ਼ਬਦ ਵਿਚਾਰ ਕੇ ਫਿਰ ਧੋਈ ਜਾਣੀ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਕਥਨ ਕਰਦੇ ਨੇ, ਭਾਈ ਹੋ ਸਕੇ ਤਾਂ ਸਤਸੰਗੀ ਦੀ ਸੰਗਤ ਕਰੀਂ, ਉਹਦੇ ਨਾਲ ਬੈਠ ਕੇ ਗੱਲਬਾਤ ਕਰੀਂ, ਤਾਂ ਜੋ ਕਿ ਤੇਰਾ ਇਹ ਜੀਵਨ ਮਿਲਿਆ ਹੋਇਆ ਇਹ ਕਿਤੇ ਕੌਡੀਆਂ ਬਦਲੇ ਨਾ ਚਲਿਆ ਜਾਵੇ। ਆਪਣੇ ਜੀਵਨ ਨੂੰ ਸਵਾਰਨ ਵਾਸਤੇ ਤੂੰ ਜ਼ੋਰ ਲਾ, ਆਪਣਾ ਪ੍ਰਯਾਸ ਕਰ ਕਿ ਇਹ ਜਿਹੜੀ ਤੇਰੀ ਜੀਵਨ ਦੇਹੀ ਹੈ ਇਹ ਤੇਰਾ ਸਾਥ ਛੱਡਦੀ ਜਾ ਰਹੀ ਹੈ, ਪਰ ਤੇਰੇ ਇਹ ਸਾਥ ਛੱਡਣ ਤੋਂ ਪਹਿਲਾਂ ਪਹਿਲਾਂ ਤੂੰ ਰੱਬ ਨਾਲ ਮਿਲ ਜਾਵੇਂ।
ਜੇ ਦੇਹੀ ਸਾਥ ਛੱਡ ਗਈ ਨਾ, ਫਿਰ ਜੇ ਆਪਾਂ ਕਹੀਏ ਸਹਿਜ ਪਾਠ ਕਰਾ ਕੇ ਪਾਰ ਉਤਾਰਾ ਹੋ ਜਾਣਾ, ਨਹੀਂ ਪਿਆਰਿਓ। ਜੇ ਆਪਾਂ ਕਹੀਏ ਅਖੰਡ ਪਾਠ ਸਾਹਿਬ ਕਰਵਾ ਲਈਏ, ਨਹੀਂ ਪਿਆਰਿਓ, ਪਾਰ ਉਤਾਰਾ ਜਿਉਂਦਿਆਂ ਹੋਣਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜਿਉਂਦਿਆਂ ਜੀ ਸਤ ਸੰਗੀਆਂ ਨੂੰ ਮਿਲ ਕੇ ਵਿਚਾਰ ਕਰ, ਇਹ ਜੀਵਨ ਨੂੰ ਸਵਾਰ। ਆਓ ਪਿਆਰਿਓ, ਬੜੇ ਵੱਡੇ ਭਾਗੇ ਹੋ, ਰਾਜਾ ਸਾਹਿਬ ਕਿਰਪਾ ਕਰ ਰਹੇ ਨੇ ਆਪਣੇ ਸਾਰਿਆਂ ਤੇ, ਗੁਰੂ ਦੀ ਸੰਗਤ ਵਿੱਚ ਬਿਠਾ ਕੇ ਆਪਣੀ ਸੰਗਤ ਕਰਾ ਰਹੇ ਨੇ। ਆਓ 2-4 ਮਿੰਟ ਆਪਾਂ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਫਿਰ ਬਾਅਦ ਵਿੱਚ ਪਿਆਰਿਓ ਸਮਾਪਤੀ ਹੈ। ਆਓ ਕੋਈ ਵੀ ਰਸਨਾ ਵਾਂਝੀ ਨਾ ਰਵੇ, ਰਾਜਾ ਸਾਹਿਬ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਓ ਸਾਰੇ ਪਿਆਰ ਨਾਲ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, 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 ਸਤਿਨਾਮ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਰਾਜਾ ਜੀ ਬਲੀ ਕਰੋ ਜੀ ਭਲੀ, ਰਾਜਾ ਜੀ ਬਲੀ ਕਰੋ ਜੀ, ਰਾਜਾ ਜੀ ਬਲੀ, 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 ਰਾਜਾ ਜੀ ਬਲੀ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਅਰਦਾਸ ਹੈ ਰਾਜਾ ਸਾਹਿਬ ਦੇ ਪਵਿੱਤਰ ਚਰਨਾਂ ਦੇ ਪਾਸ। ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ 'ਚ ਰੋਜ਼ ਬੈਠ ਕੇ ਸੰਗਤ ਕਰਦੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਡੇ ਚਰਨਾਂ 'ਚ ਹਾਜ਼ਰੀਆਂ ਲਾਉਂਦੇ ਨੇ ਮਹਾਰਾਜ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਸਦਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਬਚਾਉਣਾ ਮਹਾਰਾਜ, ਸਦਾ ਬੱਚਿਆਂ ਤੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਸਦਾ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡਾ ਇੱਥੇ ਇੱਕ ਇੱਕ ਸੈਕਿੰਡ ਦਾ ਸਮਾਂ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।